ਗੁਰਦਾਸਪੁਰ ਦੇ ਕਲਾਨੌਰ ਅਧੀਨ ਪੈਂਦੇ ਪਿੰਡ ਸਰਾਵਾਂ ਪਿੰਡੀਆਂ ਦਰਮਿਆਨ ਡੇਰਾ ਲਗਾ ਕੇ ਬੈਠੇ ਗੁੱਜਰ ਬਰਾਦਰੀ ਦੇ ਸੱਤ ਪਸ਼ੂਆਂ ਦੀ ਭੇਤਭਰੀ ਹਾਲਾਤਾਂ 'ਚ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਇਸ ਦੌਰਾਨ ਗੁੱਜਰਾਂ ਦਾ ਵੱਡਾ ਨੁਕਸਾਨ ਹੋਇਆ। ਬਰਾਦਰੀ ਵੱਲੋਂ ਸਰਕਾਰ ਤੇ ਪ੍ਰਸ਼ਾਸਨ ਕੋਲੋਂ ਮਾਲੀ ਮਦਦ ਦੀ ਮੰਗ ਕੀਤੀ ਗਈ ਹੈ। ਗੁੱਜਰ ਬਰਾਦਰੀ ਦੇ ਆਲਮ ਨੇ ਦੱਸਿਆ ਕਿ ਪੱਚੀ ਤੀਹ ਪਸ਼ੂ ਚਰਾਉਣ ਵਾਸਤੇ ਖੜੇ ਸੀ, ਜਦੋਂ ਵਾਪਸ ਆ ਰਹੇ ਸੀ ਤਾਂ ਵੇਖਦਿਆਂ ਹੀ ਵੇਖਦਿਆਂ ਪਸ਼ੂ ਸੜਕ ਤੇ ਡਿੱਗ ਗਏ ਤੇ ਮਰ ਗਏ। ਇਸ ਦੌਰਾਨ ਰਾਹਗੀਰ ਵੱਲੋਂ ਸਰਕਾਰੀ ਹਸਪਤਾਲ ਇਤਲਾਹ ਦਿੱਤੀ ਤਾਂ ਤੁਰੰਤ ਡਾਕਟਰਾਂ ਨੇ ਪਹੁੰਚ ਕੇ ਬਾਕੀ ਡੰਗਰਾਂ ਨੂੰ ਮੁੱਢਲੀ ਸਹਾਇਤਾ ਦੇ ਕੇ ਬਚਾ ਲਿਆ।
ਸੀਵੀਐਚ ਕਲਾਨੌਰ ਵਿਖੇ ਨਾ ਜਦੋਂ ਵੀ ਇਹ ਭਾਜੀ ਹੋਣੀ ਸਾਡੇ ਕੋਲ ਆਏ ਨੇ, ਮਤਲਬ ਮਹਿਰ ਨਹੀਂ ਸੀਗੇ, ਆਪਣੇ ਪੰਜਾਬੀ ਭਰਾ, ਉਹਨਾਂ ਨੇ ਆ ਕੇ ਦਿੱਤੀ ਜਾਣਕਾਰੀ ਕਿ ਇਸ ਪਿੰਡ ਦੇ ਅ, ਜਿਹੜੇ ਆ ਉਹ ਗੁਜਰਾਂ ਦੇ ਜਾਨਵਰ ਜਿਹੜੇ ਆ ਉਹ ਮਰਦੇ ਪਏ ਨੇ। ਅਸੀਂ ਉਸੇ ਵੇਲੇ ਆ ਕੇ ਨਾਲ ਆਪਣੇ ਇੱਕ ਐਟਰੋਪਿਨ ਤੇ ਮਿਥਿਲੀਨ ਬਲੂ ਸਾਡੇ ਕੋਲ ਸੋਲੂਸ਼ਨ ਪਿਆ ਸੀਗਾ, ਆਪਾਂ ਨਾਲ ਲੈ ਆਏ, ਕਿਉਂਕਿ ਜੋ ਵੀ ਉਹਨਾਂ ਨੇ ਸਾਨੂੰ ਹਿਸਟਰੀ ਦਿੱਤੀ ਹੈ ਕਿ ਚਰੀ ਦੀ ਇਹਨਾਂ ਨੇ ਉੱਥੋਂ ਚਾਰਾ ਕਰਵਾਇਆ ਤਾਂ ਚਰੀ ਜਿਹੜੀ ਉਹ ਖਾ ਲਈ ਸਾਰੇ ਡੰਗਰਾਂ ਨੇ। ਅਸੀਂ ਸਾਇਨਾਈਡ ਪੋਇਜ਼ਨਿੰਗ ਦਾ ਡਾਇਗਨੋਸਿਸ ਲੈਂਦੇ ਹੋਏ ਸਨੈਪਸ਼ਾਟ ਆਪਾਂ ਆ ਕੇ ਫਸਟ ਏਡ ਟ੍ਰੀਟਮੈਂਟ ਜਿਹੜਾ ਉਹਨੂੰ ਦਿੱਤਾ, ਨਾਲ ਆਪਾਂ ਨਾਰਮਲ ਸਲਾਈਨ ਦੀ ਫਲੂਇਡ ਥੈਰੇਪੀ ਇਹਦੀ ਸ਼ੁਰੂ ਕਰ ਦਿੱਤੀ। ਉਸ ਤੋਂ ਬਾਅਦ ਮੈਡੀਸਿਨ ਲਿਖਵਾ ਕੇ ਉਹ ਸਾਰੀ ਮੈਡੀਸਿਨ ਮੰਗਵਾ ਕੇ ਸਾਰਿਆਂ ਨੂੰ ਆਪਾਂ ਮਿਥਿਲੀਨ ਬਲੂ ਤੇ ਜਿਹੜੀ ਐਟਰੋਪੀਨ ਆ ਬਣਦੀ ਡੋਜ਼ ਨਾਲ ਨਾਰਮਲ ਸਲਾਈਨ ਸਾਰਿਆਂ ਨੂੰ ਦਿੱਤਾ। ਐਂਡ ਲਾਉਣ ਤੋਂ ਬਾਅਦ ਜਿਹੜਾ ਵਾ ਉਹ ਕੋਈ ਵੀ ਜਾਨਵਰ ਜਿਹੜਾ ਉਹਦੀ ਮੌਤ ਨਹੀਂ ਹੋਈ। ਉਸ ਤੋਂ ਪਹਿਲਾਂ ਜਿਹੜੀਆਂ ਮੌਤਾਂ ਸੀਗੀਆਂ ਉਹ ਪੰਜ ਸੱਤ ਜਾਨਵਰਾਂ ਦੀ ਹੋਈਆਂ। ਟੋਟਲ ਕੋਈ ਪੰਦਰਾਂ ਸੋਲਾਂ ਜਾਨਵਰ ਸੀਗੇ ਜਿਹੜੇ ਉਹ ਬਿਮਾਰ ਸੀਗੇ ਜ਼ਿਆਦਾ। ਉੱਦਾਂ ਕੁੱਲ ਪੱਚੀ ਜਾਨਵਰਾਂ ਨੂੰ ਇਹ ਚਰਾਣ ਗਏ ਸੀ, ਉਹ 'ਚ ਪੰਦਰਾਂ ਕੁ ਜਿਹੜਾ ਜਿਨ੍ਹਾਂ ਨੇ ਚਾਰਾ ਜ਼ਿਆਦਾ ਖਾ ਲਿਆ ਸੀ, ਜ਼ਿਆਦਾ ਬਿਮਾਰ ਹੋਏ, ਉਹਨਾਂ ਚੋਂ ਛੇ ਸੱਤ ਜਾਨਵਰਾਂ ਦੀ ਮੌਤ ਹੋ ਚੁੱਕੀ ਸੀ। ਉਸ ਤੋਂ ਬਾਅਦ ਟ੍ਰੀਟਮੈਂਟ ਕਰਨ ਤੋਂ ਬਾਅਦ ਜਿੰਨੇ ਜਾਨਵਰ ਸੀ ਉਹ ਸਾਰੇ ਮੌਕੇ ਤੇ, ਕਿਉਂਕਿ ਟਾਈਮ ਤੇ ਟ੍ਰੀਟਮੈਂਟ ਹੋ ਗਿਆ, ਉਹ ਸਾਰੇ ਹੁਣ ਜਿਹੜੇ ਉਹ ਤੰਦਰੁਸਤ ਨੇ।
ਗੁਰਦਾਸਪੁਰ ਦੇ ਕਲਾਨੌਰ ਅਧੀਨ ਪੈਂਦੇ ਪਿੰਡ ਸਰਾਵਾਂ ਪਿੰਡੀਆਂ ਦਰਮਿਆਨ ਡੇਰਾ ਲਗਾ ਕੇ ਬੈਠੇ ਗੁੱਜਰ ਬਰਾਦਰੀ ਦੇ ਸੱਤ ਪਸ਼ੂਆਂ ਦੀ ਭੇਤਭਰੀ ਹਾਲਾਤਾਂ 'ਚ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਇਸ ਦੌਰਾਨ ਗੁੱਜਰਾਂ ਦਾ ਵੱਡਾ ਨੁਕਸਾਨ ਹੋਇਆ। ਬਰਾਦਰੀ ਵੱਲੋਂ ਸਰਕਾਰ ਤੇ ਪ੍ਰਸ਼ਾਸਨ ਕੋਲੋਂ ਮਾਲੀ ਮਦਦ ਦੀ ਮੰਗ ਕੀਤੀ ਗਈ ਹੈ। ਗੁੱਜਰ ਬਰਾਦਰੀ ਦੇ ਆਲਮ ਨੇ ਦੱਸਿਆ ਕਿ ਪੱਚੀ ਤੀਹ ਪਸ਼ੂ ਚਰਾਉਣ ਵਾਸਤੇ ਖੜੇ ਸੀ, ਜਦੋਂ ਵਾਪਸ ਆ ਰਹੇ ਸੀ ਤਾਂ ਵੇਖਦਿਆਂ ਹੀ ਵੇਖਦਿਆਂ ਪਸ਼ੂ ਸੜਕ ਤੇ ਡਿੱਗ ਗਏ ਤੇ ਮਰ ਗਏ। ਇਸ ਦੌਰਾਨ ਰਾਹਗੀਰ ਵੱਲੋਂ ਸਰਕਾਰੀ ਹਸਪਤਾਲ ਇਤਲਾਹ ਦਿੱਤੀ ਤਾਂ ਤੁਰੰਤ ਡਾਕਟਰਾਂ ਨੇ ਪਹੁੰਚ ਕੇ ਬਾਕੀ ਡੰਗਰਾਂ ਨੂੰ ਮੁੱਢਲੀ ਸਹਾਇਤਾ ਦੇ ਕੇ ਬਚਾ ਲਿਆ।
ਸੀਵੀਐਚ ਕਲਾਨੌਰ ਵਿਖੇ ਨਾ ਜਦੋਂ ਵੀ ਇਹ ਭਾਜੀ ਹੋਣੀ ਸਾਡੇ ਕੋਲ ਆਏ ਨੇ, ਮਤਲਬ ਮਹਿਰ ਨਹੀਂ ਸੀਗੇ, ਆਪਣੇ ਪੰਜਾਬੀ ਭਰਾ, ਉਹਨਾਂ ਨੇ ਆ ਕੇ ਦਿੱਤੀ ਜਾਣਕਾਰੀ ਕਿ ਇਸ ਪਿੰਡ ਦੇ ਅ, ਜਿਹੜੇ ਆ ਉਹ ਗੁਜਰਾਂ ਦੇ ਜਾਨਵਰ ਜਿਹੜੇ ਆ ਉਹ ਮਰਦੇ ਪਏ ਨੇ। ਅਸੀਂ ਉਸੇ ਵੇਲੇ ਆ ਕੇ ਨਾਲ ਆਪਣੇ ਇੱਕ ਐਟਰੋਪਿਨ ਤੇ ਮਿਥਿਲੀਨ ਬਲੂ ਸਾਡੇ ਕੋਲ ਸੋਲੂਸ਼ਨ ਪਿਆ ਸੀਗਾ, ਆਪਾਂ ਨਾਲ ਲੈ ਆਏ, ਕਿਉਂਕਿ ਜੋ ਵੀ ਉਹਨਾਂ ਨੇ ਸਾਨੂੰ ਹਿਸਟਰੀ ਦਿੱਤੀ ਹੈ ਕਿ ਚਰੀ ਦੀ ਇਹਨਾਂ ਨੇ ਉੱਥੋਂ ਚਾਰਾ ਕਰਵਾਇਆ ਤਾਂ ਚਰੀ ਜਿਹੜੀ ਉਹ ਖਾ ਲਈ ਸਾਰੇ ਡੰਗਰਾਂ ਨੇ। ਅਸੀਂ ਸਾਇਨਾਈਡ ਪੋਇਜ਼ਨਿੰਗ ਦਾ ਡਾਇਗਨੋਸਿਸ ਲੈਂਦੇ ਹੋਏ ਸਨੈਪਚੈਟ ਆਪਾਂ ਆ ਕੇ ਫਸਟ ਏਡ ਟ੍ਰੀਟਮੈਂਟ ਜਿਹੜਾ ਉਹਨੂੰ ਦਿੱਤਾ, ਨਾਲ ਆਪਾਂ ਨਾਰਮਲ ਸਲਾਈਨ ਦੀ ਫਲੂਇਡ ਥੈਰੇਪੀ ਇਹਦੀ ਸ਼ੁਰੂ ਕਰ ਦਿੱਤੀ। ਉਸ ਤੋਂ ਬਾਅਦ ਮੈਡੀਸਿਨ ਲਿਖਵਾ ਕੇ, ਉਹ ਸਾਰੀ ਮੈਡੀਸਿਨ ਮੰਗਵਾ ਕੇ ਸਾਰਿਆਂ ਨੂੰ ਆਪਾਂ ਮਿਥਿਲੀਨ ਬਲੂ ਤੇ ਜਿਹੜੀ ਐਟਰੋਪੀਨ ਆ ਬਣਦੀ ਡੋਜ਼ ਨਾਲ ਨਾਰਮਲ ਸਲਾਈਨ ਸਾਰਿਆਂ ਨੂੰ ਦਿੱਤਾ। ਐਂਡ ਲਾਉਣ ਤੋਂ ਬਾਅਦ ਜਿਹੜਾ ਵਾ ਉਹ ਕੋਈ ਵੀ ਜਾਨਵਰ ਜਿਹੜਾ ਉਹਦੀ ਮੌਤ ਨਹੀਂ ਹੋਈ। ਉਸ ਤੋਂ ਪਹਿਲਾਂ ਜਿਹੜੀਆਂ ਮੌਤਾਂ ਸੀਗੀਆਂ ਉਹ ਪੰਜ ਸੱਤ ਜਾਨਵਰਾਂ ਦੀ ਹੋਈਆਂ। ਟੋਟਲ ਕੋਈ ਪੰਦਰਾਂ ਸੋਲਾਂ ਜਾਨਵਰ ਸੀਗੇ ਜਿਹੜੇ ਉਹ ਬਿਮਾਰ ਸੀਗੇ ਜ਼ਿਆਦਾ। ਉੱਦਾਂ ਕੁੱਲ ਪੱਚੀ ਜਾਨਵਰਾਂ ਨੂੰ ਇਹ ਚਰਾਣ ਗਏ ਸੀ, ਉਹ 'ਚ ਪੰਦਰਾਂ ਕੁ ਜਿਹੜਾ ਜਿਨ੍ਹਾਂ ਨੇ ਚਾਰਾ ਜ਼ਿਆਦਾ ਖਾ ਲਿਆ ਸੀ, ਜ਼ਿਆਦਾ ਬਿਮਾਰ ਹੋਏ। ਉਹਨਾਂ ਚੋਂ ਛੇ ਸੱਤ ਜਾਨਵਰਾਂ ਦੀ ਮੌਤ ਹੋ ਚੁੱਕੀ ਸੀ। ਉਸ ਤੋਂ ਬਾਅਦ ਟ੍ਰੀਟਮੈਂਟ ਕਰਨ ਤੋਂ ਬਾਅਦ ਜਿੰਨੇ ਜਾਨਵਰ ਸੀ ਉਹ ਸਾਰੇ ਮੌਕੇ ਤੇ, ਕਿਉਂਕਿ ਟਾਈਮ ਤੇ ਟ੍ਰੀਟਮੈਂਟ ਹੋ ਗਿਆ, ਉਹ ਸਾਰੇ ਹੁਣ ਜਿਹੜੇ ਉਹ ਤੰਦਰੁਸਤ ਨੇ।